ਕੀ ਹਾਲ ਚਾਲ ਜੀ? ਵਧੀਆ, ਠੀਕ ਠਾਕ। ਵੀਡੀਓ ਨੂੰ ਕਰੋ ਸ਼ੇਅਰ, ਲਾਈਕ, ਕਮੈਂਟ, ਚੈਨਲ ਨੂੰ ਕਰੋ ਸਬਸਕ੍ਰਾਈਬ। ਆਹ ਦੇਖੋ, ਪਿੰਡ ਸਲਾਣੀ ਦੀ ਚੱਲੀ ਆ ਰੈਲੀ। ਗੁਰਦੁਆਰਾ ਸਾਹਿਬ ਤੋਂ ਘੱਟ ਤੁਰਨ ਲੱਗਿਆ ਟਰੈਕਟਰਾਂ ਦਾ। ਕਾਫੀ ਨੇ ਸਾਈਡਾਂ ਤੇ ਖੜੇ ਨੇ ਟਰੈਕਟਰ ਇੱਧਰ ਉੱਧਰ ਨੂੰ। ਜੀ ਤੋਰ ਤੇ ਟਰੈਕਟਰ। ਟਰੈਕਟਰ ਕਿਸਾਨ ਭਰਾਵਾਂ ਨੇ ਟਰੈਕਟਰਾਂ ਦਾ ਲਿਆਤਾ ਹੜ ਰੋਡ ਦੇ ਉੱਤੇ, ਦੇਖੋ। ਦੇ ਪੈ ਰਿਹਾ ਤੇਲ ਫਟਾਫਟ, ਪੂਰਾ ਮੁੱਦਾ ਗਰਮ ਹੋਣਾ ਅਮਲੋਹ ਦਾਣਾ ਮੰਡੀ 'ਚ। ਧਨੋਆ ਧਨੋਆ ਹੋਈ ਪਈ ਆ ਦੇਖੋ। ਮਿੱਤਰੋ, ਮੰਡੀ 'ਚ ਪਹੁੰਚ ਗਏ, ਸਾਰੇ ਟਰੈਕਟਰਾਂ ਦਾ ਇਕੱਠ ਮੰਡੀ ਦੇ ਵਿੱਚ ਆ। ਮੰਡੀ ਦੇ ਵਿੱਚ ਮੰਡੀ ਲਾਤੀ ਜੱਟਾਂ ਨੇ ਟਰੈਕਟਰਾਂ ਦੀ। ਦੇਖੋ, ਖੜੇ ਨੇ ਰਾਜੇ ਸ਼ਿੰਗਾਰੇ ਧੋਤੇ ਜੀ। ਹਰ
ਜਦੋਂ ਇੱਥੋਂ ਕਿਹਾ ਜਾਣਾ ਵੀ ਆਪਾਂ ਚੱਲਣਾ ਹੈ, ਤਾਂ ਆਪਾਂ ਆਪਣੇ ਟਰੈਕਟਰ ਦੇ ਬੈਠ ਕੇ ਲਾਈਨ ਦੇ ਵਿੱਚ ਜਾਣਾ ਹੈ।
ਤਰ੍ਹਾਂ ਦੇ ਟਰੈਕਟਰ ਆ ਗਏ, ਪਹੁੰਚ ਗਏ ਵੱਧ ਤੋਂ ਵੱਧ। ਦੇਖੋ, ਜਿੰਨੀਆਂ ਕੰਪਨੀਆਂ ਨੇ ਤਕਰੀਬਨ ਸਾਰਿਆਂ ਦੇ ਹੀ ਹੋਣਗੇ।
ਕਿਸੇ ਤਰ੍ਹਾਂ ਹੁੱਲੜਬਾਜ਼ੀ ਨਹੀਂ ਕਰਨੀ। ਜਿਹੜਾ ਡੈਕ ਹੈ, ਜਦੋਂ ਆਪਾਂ ਇੱਥੇ ਤੁਰਨਾ ਹੈ, ਉਹਨੂੰ ਬੇਨਤੀ ਹੈ ਕਿ ਭਾਈ ਬੰਦ ਕਰ ਦਿਓ, ਕਿਉਂਕਿ ਉਹਦੇ ਨਾਲ ਗਲਤ ਮੈਸੇਜ ਜਾਂਦਾ ਹੈ ਵੀ ਇਹ ਤਾਂ ਹੁੱਲੜਬਾਜ਼ੀ ਕਰਦੇ ਫਿਰਦੇ ਨੇ।
ਮੱਦੀ
ਇਹ ਬੇਨਤੀ ਨੂੰ ਪ੍ਰਵਾਨ ਕਰਨੀ। ਸਾਰੇ ਮੇਰੇ ਵੀਰ ਇੱਕ ਜਗ੍ਹਾ ਤੇ ਇਕੱਠੇ ਹੋ ਜਾਓ। ਤਾਂ ਇਹ ਜਿਹੜੇ ਪ੍ਰੈਸ ਵਾਲੇ ਨੇ, ਉਹਨਾਂ ਨੇ ਵੀ ਆਪਣਾ ਕੁਛ ਮਾੜਾ ਮੋਟਾ ਕੰਮ ਕਰਨਾ, ਫੋਟੋ ਫੋਟੋ ਲੈਣੀ ਹੈ। ਕਰਕੇ ਸਾਰੇ ਵੀਰਾਂ ਨੂੰ ਬੇਨਤੀ ਹੈ ਵੀ ਇੱਕ ਜਗ੍ਹਾ ਤੇ ਇਕੱਠੇ ਹੋ।
ਦੀ ਤਿਆਰੀ ਹੈ। ਸ਼ੌਂਟੀ ਵਾਲਾ ਪੀਲਾ ਟਰੈਕਟਰ ਸਾਰਿਆਂ ਨਾਲੋਂ ਮੂਹਰੇ ਜਾਊਗਾ ਹਿੰਦੁਸਤਾਨ ਦਾ। ਆਹ ਦੇਖੋ, ਇਹਦੇ ਮਗਰ ਸਾਰੇ ਵੀਰਾਂ ਨੇ ਸ਼ਾਂਤੀਮਈ ਚੱਲਣਾ। ਕਰਤੇ ਸਟਾਰਟ ਟਰੈਕਟਰ, ਪਾਤੇ ਚਾਲੇ ਕਿਸਾਨ ਭਰਾਵਾਂ ਨੇ।
ਮੌਸਮ ਸਵੇਰੇ ਮੀਂਹ ਪੈ ਲਿਆ ਤੇ ਹੁਣ ਤਾਂ ਸਾਫ਼ ਹੋ ਗਿਆ। ਓਏ ਉਹ ਜੀ ਲਾਈਨ 'ਚ ਜਾਂਦੇ ਨੇ ਸਾਰੇ, ਲਾਈਨ ਨਹੀਂ ਟੁੱਟਦੀ ਹੈਗੀ, ਇੰਨੇ ਟਰੈਕਟਰ ਇਕੱਠੇ ਕਰੇ ਪਏ ਨੇ। ਇੱਕ ਡੇਢ ਕਿੱਲੇ ਦੇ ਵਿੱਚ ਖੜੇ ਸੀਗੇ, ਦੇਖ ਲਓ ਟਰੈਕਟਰ ਮੰਡੀ ਦੇ ਵਿੱਚ। ਲੰਬੀ ਲਾਈਨ ਆ ਮਿੱਤਰੋ, ਡੇਢ ਦੋ ਕਿਲੋਮੀਟਰ ਦੇ ਵਿੱਚ ਮੂਹਰੇ ਮਗਰ। ਜੀ ਮਿੱਤਰੋ, ਦੁਬਾਰੇ ਮੰਡੀ ਵੱਲ ਨੂੰ ਪਾਤੇ ਚਾਲੇ, ਅਮਲੋਹ ਦੇ ਵਿੱਚ ਦੇ ਕੇ ਗੇੜਾ। ਕੋਈ ਹੋਣਾ ਚਾਰ ਪੰਜ ਸੌ ਛੇ ਸੌ ਤੱਕ ਟਰੈਕਟਰ ਘੱਟੋ ਘੱਟ। ਲਓ ਜੀ, ਆਹ ਹੈਗਾ ਜੱਸੜ ਬਾਈ ਦਾ ਘਰ, ਕਰੋ ਚੈੱਕ ਅਮਲੋਹ ਦੇ ਵਿੱਚ। ਪਹੁੰਚ ਗਏ ਦੁਬਾਰਾ ਮੰਡੀ ਦੇ ਵਿੱਚ। ਮਿੱਤਰੋ ਪਾਤੇ ਚਾਲੇ ਮੰਡੀ ਚੋਂ। ਆਹ ਦੇਖ ਓਏ ਜੀ, ਕੀ ਹਾਲ ਚਾਲ ਜੀ? ਵਧੀਆ, ਠੀਕ ਠਾਕ। ਵੀਡੀਓ ਨੂੰ ਕਰੋ ਸ਼ੇਅਰ, ਲਾਈਕ, ਕਮੈਂਟ, ਚੈਨਲ ਨੂੰ ਕਰੋ ਸਬਸਕ੍ਰਾਈਬ। ਵੱਧ ਤੋਂ ਵੱਧ ਵੀਡੀਓ ਦੇਖਿਆ ਕਰੋ, ਸ਼ੇਅਰ ਕਰਿਆ ਕਰੋ ਤੇ ਲਾਈਕ ਕਰਿਆ ਕਰੋ, ਕਮੈਂਟ ਕਰਿਆ ਕਰੋ। ਸਾਰੇ ਵੀਰਾਂ ਦਾ ਵੀਡੀਓ ਦੇਖਣ ਲਈ ਧੰਨਵਾਦ। ਲਓ ਜੀ ਮਿੱਤਰੋ, ਕੰਮ ਚੱਲਦਾ ਖਾਦ ਪਾਉਣ ਦਾ ਤੇ ਖਾਦ ਪਾ ਰਹੇ ਆ। ਆਹ ਦੇਖੋ, ਚੌਥੀ ਰੇ, ਦੋ ਥੈਲਾ ਯੂਰੀਆ। ਕਿੰਨੇ ਪਾਏਂਗੇ ਉਹ ਇਹਦੇ?
ਤਿੰਨ ਥੈਲੀ ਪੜਾ।
ਤਿੰਨ ਥੈਲੀ ਪਦਾਨ ਦੀ, ਦੋ ਥੈਲਿਆਂ 'ਚ।
ਹਾਂ।
ਆਹ ਕੁਆਲਿਟੀ ਦੀ ਮਿੱਤਰੋ ਪਾ ਰਹੇ ਆ ਆਪਾਂ, ਇੱਕ ਥੈਲੀ ਦੇ ਵਿੱਚ ਪੰਜ ਕਿਲੋ ਹੁੰਦੀ ਆ। ਚਾਰ ਗੱਟੇ ਪਾਏ ਨੇ ਆਪਾਂ ਚਾਰ ਖੇਤਾਂ ਦੇ ਵਿੱਚ ਯੂਰੀਏ ਦੇ, ਦੋ ਪਾਤੇ, ਦੋ ਖੋਲ ਰਹੇ ਆ ਰਲਾ ਕੇ, ਫਿਰ ਪਾਉਣਗੇ ਤਿੰਨ ਬੰਦੇ ਨੇ। ਲਾਗੇ ਜੀ ਰਲਾਉਣ ਬੰਦੇ, ਪਦਾਨ ਵਾਲਾ ਘਾਣਾ ਹੋ ਗਿਆ ਤਿਆਰ। ਕੰਪਨੀ ਵਾਲੇ ਵੀਰਾਂ ਨੂੰ ਇੱਕ ਸੁਝਾਅ ਏ, ਜਿਹੜੇ ਦਵਾਈਆਂ ਦੇ ਵਿੱਚ ਤੁਸੀਂ ਦਸਤਾਨੇ ਦਿੰਦੇ ਹੁੰਦੇ ਹੋ, ਘੱਟੋ ਘੱਟ ਆਪਣੀ ਆਹ ਕੂਹਣੀ ਤੱਕ ਆਉਣਾ ਚਾਹੀਦਾ। ਆ ਦੇਖੋ ਇੱਥੇ ਤੱਕ ਹੈ, ਉਰੇ ਦਾਣਾ ਪੈ ਜਾਂਦਾ, ਰੇਹ ਪੈ ਜਾਂਦਾ ਤੇ ਬਾਂਹ ਵੱਢੀ ਜਾਂਦੀ ਹੈ। ਤਾਂ ਕਿ ਕੋਈ ਵੀ ਬੰਦਾ ਜਿਹੜਾ ਵੀਰ ਪਾਉਂਦਾ ਹੈ ਉਹਦੇ ਇੱਥੇ ਤੱਕ ਆਵੇ ਤੇ ਉੱਪਰ ਜੀ ਆਪਣੀ ਟੀ-ਸ਼ਰਟ ਸ਼ਰਟ ਜੋ ਵੀ ਆ ਉਹ ਪਾ ਲਵੇ ਤੇ ਦਾਣਾ ਨਹੀਂ ਵਿੱਚ ਜਾਊਗਾ। ਹੁਣ ਸਾਰੇ ਵੀਰਾਂ ਨੇ, ਇਹਨਾਂ ਨੇ ਭਰਾਵਾਂ ਨੇ, ਆਪਣਿਆਂ ਨੇ, ਬੰਦਿਆਂ ਨੇ ਧਾਗੇ ਬੰਨੇ ਨੇ ਵਿਚਾਰਿਆਂ ਨੇ, ਫੇਰ ਦੀ ਫੇਰ ਨੁਕਸਾਨ ਹੋ ਜਾਣਾ। ਦੇਖੋ ਆ ਬੰਨ ਰਿਹਾ ਇੱਧਰ, ਆਹ ਦੇ ਖੜਾ, ਫੇਰ ਹੱਥ ਕੱਟਿਆ ਜਾਣਾ।
ਹੱਥ ਚੱਲੋ।
ਜਿੱਥੇ ਐਡਾ ਕੰਮ ਕਰਦੇ ਹੋ ਤੁਸੀਂ, ਇੰਨਾ ਕੁ ਦਸਤਾਨਾ ਦਿੰਦੇ ਹੋ, ਥੋੜ੍ਹੇ ਜਿਹੇ ਲਿਫਾਫੇ ਨਾਲ ਕੋਈ ਫਰਕ ਨਹੀਂ ਪੈਂਦਾ। ਲੰਬਾ ਹੋਵੇ ਇਹ ਜ਼ਰੂਰ, ਇੰਨਾ ਵਧੀਆ ਤੁਸੀਂ ਦੇ ਰਹੇ ਹੋ ਪਰ ਛੋਟਾ ਦੇ ਰਹੇ ਹੋ ਇਹ ਜ਼ਰੂਰ। ਖਿੱਚਤੀ ਸ਼ੂਟ ਬੰਦਿਆਂ ਨੇ, ਚੱਲੇ ਆਪੋ ਆਪਦੀਆਂ ਝੋਲੀਆਂ ਲੈ ਕੇ। ਪਰਲੇ ਰਹਿੰਦੇ ਨੇ ਦੋ ਕਿਆਰੇ, ਆਹੀ ਉਰਲੇ ਦੋ ਕਿਆਰੇ ਰਹਿੰਦੇ ਨੇ, ਪਰਲੇ ਪਾਸਿਓਂ ਆਉਣਗੇ ਇੱਧਰ ਨੂੰ। ਜੀ ਅੱਜ ਪੰਦਰਾਂ ਤਰੀਕ ਹੈ ਤੇ ਤਕਰੀਬਨ ਤਿੰਨ ਚਾਰ ਦਿਨ ਹੋ ਗਏ ਲਗਾਤਾਰ ਇਹ ਮੀਂਹ ਪੈਂਦੇ ਨੂੰ ਆਪਣੇ ਤਾਂ। ਕਹਿੰਦਾ ਹੁਣ ਨਹੀਂ ਚਲਾਉਣ ਦਿੰਦਾ ਤੁਹਾਨੂੰ ਮੋਟਰਾਂ, ਬਥੇਰਾ ਕੱਢ ਲਿਆ ਕਹਿੰਦਾ ਧਰਤੀ 'ਚੋਂ ਪਾਣੀ, ਹੁਣ ਕਹਿੰਦਾ ਮੈਂ ਹੈਗਾ ਜਿੰਨਾ ਕੁ ਝੋਨੇ ਨੂੰ ਲੋੜ ਆ ਮੈਂ ਜ਼ਰੂਰ ਆਇਆ ਕਰੂੰਗਾ। ਆਹ ਦੇਖ ਲਓ ਬਣਿਆ ਖੜਾ ਅੱਜ ਫੇਰ ਮੌਸਮ ਪੈ ਰਿਹਾ, ਜਿੰਨੀ ਕੁ ਨਰਮਾਈ ਦੀ ਲੋੜ ਆ ਝੋਨੇ ਨੂੰ ਉਨਾ ਕੁ ਪਾ ਜਾਣਾ ਇਹਨੇ। ਪੈ ਰਿਹਾ ਦੇਖੋ, ਮਾਣੋ ਆਨੰਦ ਮੀਂਹ ਦਾ। ਜੀ ਮੀਂਹ ਪੈ ਕੇ ਸਾਫ਼ ਹੋ ਗਿਆ ਮੌਸਮ ਤੇ ਬੱਦਲਵਾਈ ਤਾਂ ਹੈਗੀ ਆ, ਚਲੋ ਜਾਣੀ ਨਿਖਰ ਗਿਆ, ਹਟ ਗਿਆ ਮੀਂਹ। ਆਹ ਕਰੋ ਚੈੱਕ, ਇੱਕ ਟੇਕ ਆਹ ਖੜੀ ਆ ਤੇ ਇੱਕ ਇਦੋਂ ਗਾਹਾਂ ਖੜੀ ਆ, ਛੋਟੀ ਜਿਹੜੀਆਂ ਇਸ ਸਾਲ ਦੀਆਂ ਲਾਈਆਂ ਨੇ ਆਪਾਂ, ਤੇ ਇੱਕ ਆਹ ਖੜੀ ਆ, ਆਹ ਦੇਖੋ। ਪਰ ਆਪਾਂ ਆਪਣੇ ਵੱਲੋਂ ਤਾਂ ਲਾਉਨੇ ਆ ਜ਼ਰੂਰ, ਜਦੋਂ ਕੋਈ ਵੀਰ ਭੇਡਾਂ ਬੱਕਰੀਆਂ ਵਾਲੇ ਜਾਂ ਗੁੱਜਰ ਭਰਾ ਆਉਂਦੇ ਨੇ, ਮਾੜਾ ਜਿਹਾ ਧਿਆਨ ਰੱਖਿਆ ਕਰੋ ਮੈਸਾਂ ਲੈ ਕੇ, ਤੇ ਸਿਰੇ ਖਲਾ ਜਾਂਦੇ ਨੇ, ਫਿਰ ਉਹ ਉਹੋ ਜਿਹਾ ਦਰਖਤ ਨਹੀਂ ਰਹਿੰਦਾ ਮਿੱਤਰੋ, ਜਦ ਸਿਰ ਖਾਧਾ ਜਾਂਦਾ।